ਬੜੇ ਜ਼ਿਆਦਾ ਕਿਸਾਨਾਂ ਦੀ ਅਕਸਰ ਇਹ ਪਰੇਸ਼ਾਨੀ ਰਹਿੰਦੀ ਏ, ਸਮੱਸਿਆ ਰਹਿੰਦੀ ਏ ਕਿ ਜਿਹੜੀ ਕੋਈ ਸਬਜ਼ੀ ਆਪਾਂ ਘਰ ਦੇ ਵਿੱਚ ਖਾਣ ਦੇ ਵਾਸਤੇ ਕੋਈ ਵੱਲਾਂ ਲਾਉਣੇ ਆ, ਚਾਹੇ ਉਹ ਕੱਦੂਆਂ ਦੀਆਂ ਹੋ ਗਈਆਂ, ਕਰੇਲੇ, ਕਰੇਲੀਆਂ ਜਾਂ ਕੋਈ ਵੀ, ਉਹਨਾਂ ਨੂੰ ਛੇਤੀ ਫਲ ਹੀ ਨਹੀਂ ਲੱਗਦਾ। ਬੜਾ ਬੜਾ ਜ਼ਿਆਦਾ ਟਾਈਮ ਲੈ ਜਾਂਦੀਆਂ ਨੇ, ਦੋ ਦੋ ਤਿੰਨ ਤਿੰਨ ਮਹੀਨੇ ਕਈ ਵਾਰੀ ਲੈ ਜਾਂਦੀਆਂ ਨੇ, ਜਾਂ ਫਿਰ ਵੱਧਦੀਆਂ ਨਹੀਂ ਗੀਆਂ ਚੰਗੀ ਤਰ੍ਹਾਂ, ਉਸ ਤਰੀਕੇ ਦੇ ਨਾਲ ਉਹਨਾਂ ਦੀ ਗਰੋਥ ਨਹੀਂ ਹੁੰਦੀ ਜਿੰਨੀ ਕਿ ਚਾਹੀਦੀ ਏ। ਆਪਣੀ ਜ਼ਮੀਨ ਮਾੜੀ ਏ, ਪਾਣੀ ਮਾੜਾ ਏ, ਕਿਉਂਕਿ ਇਹ ਸੈਂਸਿਟਿਵ ਫਸਲਾਂ ਨੇ, ਇਹਨਾਂ ਦੀ ਆਪਾਂ ਨੂੰ ਕੋਈ ਵੱਖਰੇ ਤੌਰ ਤਰੀਕਿਆਂ ਦੇ ਨਾਲ ਦੇਖਭਾਲ ਕਰਨ ਦੀ ਲੋੜ ਹੁੰਦੀ ਏ, ਜਿਨ੍ਹਾਂ ਦੇ ਉੱਤੇ ਅਕਸਰ ਆਪਣੇ ਜ਼ਿਮੀਂਦਾਰ ਜਿਹੜੇ ਨੇ ਉਹ ਧਿਆਨ ਨਹੀਂ ਦਿੰਦੇ ਤੇ ਆਪਾਂ ਸਬਜ਼ੀ ਜਾਂ ਤੇ ਲਾਉਣੀ ਛੱਡ ਦਿੰਨੇ ਆ ਜਾਂ ਫਿਰ ਬਾਜ਼ਾਰ ਦੇ ਵਿੱਚੋਂ ਲਿਆ ਕੇ ਜੇ ਖਾਂਦੇ ਆ ਤੇ ਉਹ ਜ਼ਹਿਰ ਖਾਣ ਦੇ ਬਰਾਬਰ ਹੈ ਜਿਹੜੀ ਆਪਾਂ ਸਬਜ਼ੀ ਮਾਰਕੀਟ ਦੇ ਵਿੱਚੋਂ ਲਿਆ ਕੇ ਖਾਂਦੇ ਆ। ਔਰ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਇਹੋ ਜਿਹਾ ਤਰੀਕਾ ਦੱਸਾਂਗੇ, ਦਸਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਹਾਡੀਆਂ ਵੱਲਾਂ ਦੀ ਗਰੋਥ ਵੀ ਜਿਹੜੀ ਆ ਦੋ ਤਿੰਨ ਗੁਣਾ ਵਧੇਗੀ ਤੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਫਲ ਲੱਗ ਜਾਊਗਾ ਕਿ ਤੁਸੀਂ ਹੈਰਾਨ ਹੋ ਜਾਓਗੇ ਵੇਖ ਕੇ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ। ਜਿਹੜੇ ਨਵੇਂ ਫਾਰਮਰ ਪਹਿਲੀ ਵਾਰੀ ਚੈਨਲ ਤੇ ਆਏ ਨੇ, ਸਬਸਕ੍ਰਾਈਬ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਜਿੰਨੇ ਵੀ ਜ਼ਿਮੀਂਦਾਰ ਆਪਣੇ ਨਾਲ ਜੁੜੇ ਨੇ, ਲਗਭਗ ਸਾਢੇ ਤਿੰਨ ਲੱਖ ਤੋਂ ਵੱਧ ਜੇਕਰ ਕੋਈ ਕਿਤੇ ਮਿਲਦਾ ਹੈ ਕਿਸਾਨ ਜਾਂ ਫਿਰ ਕਿਸੇ ਦੇ ਨਾਲ ਵੀ ਕੋਈ ਗੱਲ ਹੁੰਦੀ ਹੈ ਤਾਂ ਅਕਸਰ ਉਹਦਾ ਇਹੋ ਹੀ ਕਹਿਣਾ ਹੁੰਦਾ ਹੈ ਕਿ ਸਬਜ਼ੀ ਨੂੰ ਲੈ ਕੇ ਅਸੀਂ ਬੜੇ ਜ਼ਿਆਦਾ ਪਰੇਸ਼ਾਨ ਰਹਿੰਦੇ ਹਾਂ, ਸਬਜ਼ੀ ਛੇਤੀ ਤਿਆਰ ਨਹੀਂ ਹੁੰਦੀ। ਇਹੋ ਜਿਹਾ ਕੀ ਆਪਾਂ ਨੂੰ ਕਰਨਾ ਚਾਹੀਦਾ ਹੈ ਕਿ ਸਬਜ਼ੀ ਥੋੜੇ ਦਿਨਾਂ ਦੇ ਵਿੱਚ ਤਿਆਰ ਹੋ ਜਾਵੇ, ਜ਼ਿਆਦਾ ਆਪਾਂ ਜ਼ਹਿਰ ਵੀ ਉੱਤੇ ਨਾ ਵਰਤੀਏ, ਬਿਨਾਂ ਜ਼ਹਿਰ ਵਰਤਣ ਤੋਂ, ਬਿਨਾਂ ਕੋਈ ਜ਼ਿਆਦਾ ਖਰਚਾ ਕਰਨ ਤੋਂ ਆਪਾਂ ਦਸ ਜਾਂ ਫਿਰ ਹੱਦ ਤੋਂ ਜ਼ਿਆਦਾ ਜਿਹੜਾ ਦਿਨ ਹੈ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਸਬਜ਼ੀ ਜਿਹੜੀ ਆਪਣੀ ਘਰ ਦੀ ਉਹ ਮਿਲ ਜਾਵੇ। ਸੋ ਆਹ ਜਿਹੜਾ ਤਰੀਕਾ ਤੁਸੀਂ ਨੋਟ ਕਰ ਲਿਓ ਜੇ, ਭਾਵੇਂ ਲਿਖ ਲਿਓ ਜੇ, ਇਹਦੀ ਵਰਤੋਂ ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਬੜੇ ਜ਼ਿਆਦਾ ਸ਼ਾਨਦਾਰ ਰਿਜ਼ਲਟ ਜਿਹੜੇ ਵੇਖਣ ਨੂੰ ਮਿਲਣਗੇ। ਇਹ ਜਿਹੜੀਆਂ ਵੱਲਾਂ ਤੁਸੀਂ ਵੇਖੀ ਜਾਂਦੇ ਹੋ ਜਿਹੜੀਆਂ ਅਸੀਂ ਲਾਈਆਂ ਨੇ, ਇਹਨਾਂ ਨੂੰ ਲੱਗੀਆਂ ਨੂੰ ਕੋਈ ਜ਼ਿਆਦਾ ਦਿਨ ਨਹੀਂ ਹੋਏ, ਪਰ ਇਹਨਾਂ ਦੇ ਉੱਤੇ ਇਹ ਫਾਰਮੂਲੇ ਕਿਉਂਕਿ ਆਪਾਂ ਵਰਤੇ ਨੇ, ਇਹਨਾਂ ਦੀ ਗਰੋਥ ਵੇਖੋ, ਘੱਟ ਤੋਂ ਘੱਟ ਦੋ ਦੋ ਤਿੰਨ ਤਿੰਨ ਫੁੱਟ ਦੀਆਂ ਵੱਲਾਂ ਜਿਹੜੀਆਂ ਕਰੇਲਿਆਂ ਦੀਆਂ, ਖੀਰਿਆਂ ਦੀਆਂ ਜਾਂ ਫਿਰ ਕੱਦੂਆਂ ਦੀਆਂ ਜਿਹੜੀਆਂ ਤੁਹਾਨੂੰ ਨਜ਼ਰ ਆਉਣ ਡਈਆਂ ਨੇ, ਇਹਨਾਂ ਦੇ ਉੱਤੇ ਕਿਸੇ ਜ਼ਹਿਰ ਦੀ ਵਰਤੋਂ ਨਹੀਂ ਕੀਤੀ ਗਈ। ਇਹਨਾਂ ਹੀ ਵੱਲਾਂ ਦੇ ਨਾਲ ਲੱਗੀਆਂ ਜਿਹੜੀਆਂ ਦੂਸਰੀਆਂ ਸਬਜ਼ੀਆਂ ਨੇ ਉਹਨਾਂ ਦੀ ਗਰੋਥ ਹਾਲੇ ਸਟਾਰਟ ਵੀ ਨਹੀਂ ਹੋਈ ਤੇ ਇਹਨਾਂ ਨੇ ਫਲ ਦੇਣਾ ਵੀ ਸ਼ੁਰੂ ਕਰ ਦਿੱਤਾ ਹੈ। ਸੋ ਇਹਨਾਂ ਵੱਲਾਂ ਨੂੰ, ਇਹਨਾਂ ਵੇਲਾਂ ਨੂੰ, ਗਰਮੀ ਵਾਲੀ ਸਬਜ਼ੀ ਨੂੰ ਛੇਤੀ ਵਧਾਉਣ ਦੇ ਵਾਸਤੇ, ਗਰੋ ਕਰਨ ਦੇ ਵਾਸਤੇ ਜਿਹੜਾ ਤੁਸੀਂ ਨੁਕਤਾ ਵਰਤਣਾ ਹੈ ਉਹਨੂੰ ਧਿਆਨ ਦੇ ਨਾਲ ਸੁਣ ਲੈਣਾ। ਲਗਭਗ ਸੌ ਤੋਂ ਡੇਢ ਸੌ ਗ੍ਰਾਮ ਆਪਾਂ ਸਰੋਂ ਦੀ ਖਲ ਲੈਣੀ ਹੈ। ਜੇਕਰ ਘਰ ਦੀ ਕੱਢੀ ਆਪਾਂ ਨੂੰ ਸਰੋਂ ਦਾ ਜਿਹੜੀ ਖਲ ਹੈ ਉਹ ਮਿਲ ਜਾਂਦੀ ਹੈ ਤਾਂ ਬੜੀ ਜ਼ਿਆਦਾ ਵਧੀਆ ਗੱਲ ਹੈ, ਜੇਕਰ ਮਾਰਕੀਟ ਵਾਲੀ ਮਿਲਦੀ ਹੈ ਤਾਂ ਵੀ ਆਪਾਂ ਉਹਨੂੰ ਵੀ ਲੈ ਸਕਦੇ ਹਾਂ। ਸਰੋਂ ਦੀ ਖਲ ਦੇ ਨਾਲ ਜਿਹੜਾ ਤੁਸੀਂ ਦੂਸਰਾ ਨੁਕਤਾ ਲੈਣਾ ਹੈ, ਇੱਕ ਚਮਚਾ ਆਪਾਂ ਚਾਹ ਪੱਤੀ, ਜਿਹੜੀ ਆਪਾਂ ਚਾਹ ਬਣਾਉਣ ਦੇ ਵਾਸਤੇ ਘਰਾਂ ਦੇ ਵਿੱਚ ਪੱਤੀ ਵਰਤਦੇ ਹਾਂ ਚਾਹ ਪੀਣ ਦੇ ਵਾਸਤੇ, ਉਹ ਜਿਹੜੀ ਪੱਤੀ ਲੈਣੀ ਹੈ। ਇਹਨਾਂ ਦੋਵਾਂ ਚੀਜ਼ਾਂ ਨੂੰ ਤੁਸੀਂ ਘੱਟ ਤੋਂ ਘੱਟ ਡੇਢ ਤੋਂ ਦੋ ਲੀਟਰ ਪਾਣੀ ਦੇ ਵਿੱਚ ਚੌਵੀ ਘੰਟੇ, ਚੌਵੀ ਤੋਂ ਛੱਤੀ ਘੰਟੇ ਜਿਹੜਾ ਤੁਸੀਂ ਭਿਉਂ ਕੇ ਰੱਖਣਾ ਹੈ। ਭਿਉਂ ਕੇ ਰੱਖਣ ਤੋਂ ਬਾਅਦ ਦੇ ਵਿੱਚ ਜਿੰਨਾ ਵੀ ਕੁਝ ਤੁਹਾਡੇ ਹੱਥ ਆਵੇਗਾ, ਚਾਹੇ ਵਿੱਚ ਖਲ ਹੋਵੇ ਜਾਂ ਫਿਰ ਪੱਤੀ ਹੋਵੇ, ਇਹਨੂੰ ਆਪਾਂ ਤੁਹਾਡੀ ਸਬਜ਼ੀ ਦੀਆਂ ਵੱਲਾਂ ਦੇ ਮੁੱਢਾਂ ਦੇ ਨਾਲ ਪਾਉਣਾ ਹੈ। ਲਗਭਗ ਅੱਧਾ ਅੱਧਾ ਲੀਟਰ, ਇਹ ਜਿਹੜਾ ਦੋ ਲੀਟਰ ਤੁਹਾਡਾ ਪਾਣੀ ਹੋ ਜਾਊਗਾ, ਇਹਨੂੰ ਤੁਸੀਂ ਚੌਂਕ ਵੱਲਾਂ ਦੇ ਨਾਲ ਪਾ ਦੇਣਾ ਹੈ ਤੇ ਤੀਸਰੇ ਦਿਨ ਫਿਰ ਤੋਂ ਤੁਸੀਂ ਇਹੋ ਹੀ ਨੁਕਤਾ ਵਰਤਣਾ ਹੈ ਘੱਟੋ ਘੱਟ ਤਿੰਨ ਤੋਂ ਚਾਰ ਦਿਨ। ਇਹਨੂੰ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਵੱਲਾਂ ਨੂੰ ਪਾਣੀ ਨਹੀਂ ਪਾਉਣਾ ਜਾਂ ਫਿਰ ਪਾਣੀ ਲਾਉਣਾ ਨਹੀਂਗਾ। ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ, ਵੱਲਾਂ ਸੋਕਾ ਮਨਾਉਂਦੀਆਂ ਨੇ, ਤਾਂ ਉਹਨਾਂ ਨੂੰ ਦੋ ਤਿੰਨ ਘੰਟੇ ਪਹਿਲਾਂ ਹੀ ਪਾਣੀ ਪਾ ਦਿਓ। ਇਹ ਨੁਕਤਾ ਜਿਹੜਾ ਹੈ, ਫਾਰਮੂਲਾ, ਵੱਲਾਂ ਨੂੰ ਵੇਲਾਂ ਨੂੰ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਉਹਨਾਂ ਨੂੰ ਪਾਣੀ ਨਹੀਂ ਦੇਣਾ ਤੇ ਪਾਉਣ ਤੋਂ ਮਗਰੋਂ ਉੱਤੇ ਕੱਖ ਜਾਂ ਕੋਈ ਪਰਾਲ ਜਿਹੜੇ ਆਪਾਂ ਜ਼ਰੂਰ ਨਾਲ ਰੱਖ ਦੇਣੇ ਆ, ਤਾਂ ਜੋ ਸਿੱਧੀ ਧੁੱਪ ਜਿਹੜੀ ਇਹਦੇ ਉੱਤੇ ਨਾ ਪੈ ਸਕੇ ਮੁੱਢ ਵੱਲ ਨੂੰ। ਇਹ ਜਿਹੜੀ ਚੀਜ਼ ਹੈ, ਇਹਨੂੰ ਵਰਤਣ ਦੇ ਰਿਜ਼ਲਟ ਜਿਹੜੇ ਤੁਹਾਨੂੰ ਬੜੇ ਛੇਤੀ, ਬੜੇ ਸ਼ਾਨਦਾਰ ਵੇਖਣ ਨੂੰ ਮਿਲਣਗੇ। ਕੋਈ ਤੁਹਾਡਾ ਜ਼ਿਆਦਾ ਖਰਚਾ ਨਹੀਂਗਾ, ਕੋਈ ਤੁਸੀਂ ਜ਼ਹਿਰ ਨਹੀਂ ਪਾਉਣਾ ਸਬਜ਼ੀ ਨੂੰ। ਘਰ ਦੇ ਵਿੱਚ ਲਾ ਕੇ ਸਬਜ਼ੀ ਜੇਕਰ ਆਪਾਂ ਫਿਰ ਵੀ ਉਹਨੂੰ ਮਾਰਕੀਟ ਦੇ ਵਿੱਚੋਂ ਲਿਆ ਕੇ ਜ਼ਹਿਰ ਹੀ ਪਾਉਣੇ ਆ, ਤਾਂ ਫਿਰ ਆਪਾਂ ਮਾਰਕੀਟ ਦੇ ਵਿੱਚੋਂ ਸਬਜ਼ੀ ਲਿਆ ਸਕਦੇ ਆ, ਉਹਦੇ ਵਿੱਚ ਵੀ ਉਹੀ ਜ਼ਹਿਰ ਹੁੰਦੇ ਆ ਜਿਹੜੇ ਆਪਾਂ ਲਿਆ ਕੇ ਆਪ ਪਾ ਦਿੰਦੇ ਆ। ਇਹਦੇ ਨਾਲ ਤੁਹਾਨੂੰ ਥੋੜੇ ਦਿਨਾਂ ਦੇ ਅੰਦਰ ਹੀ ਤੁਹਾਡੀ ਸਬਜ਼ੀ ਜਿਹੜੀ ਹੈ ਖਾਣ ਨੂੰ ਮਿਲ ਜਾਊਗੀ। ਤੇ ਨਾਲ ਦੀ ਨਾਲ ਜਿਹੜੀਆਂ ਕੁਝ ਮੁੱਖ ਚੀਜ਼ਾਂ ਦੇ ਉੱਤੇ ਤੁਸੀਂ ਧਿਆਨ ਦੇਣਾ ਹੈ, ਇਹ ਵੱਲਾਂ ਲਾਉਣ ਤੋਂ ਬਾਅਦ ਦੇ ਵਿੱਚ ਤੁਹਾਡੇ ਕੋਲ ਜਿੰਨੀ ਵੀ ਕੋਈ ਕੱਖ ਪਰਾਲ ਸੁੱਕੇ ਹੈਗੇ ਨੇ, ਘਾਹ ਹੈਗਾ, ਕੋਈ ਗੰਦੀ ਤੂੜੀ ਹੈਗੀ ਏ, ਉਹਨੂੰ ਤੁਸੀਂ ਨਾਲ ਜ਼ਰੂਰ ਪਾਉਣਾ। ਇਹਦੇ ਨਾਲ ਤੁਹਾਡੇ ਤਿੰਨ ਤੋਂ ਚਾਰ ਫਾਇਦੇ ਹੋਣਗੇ। ਪਹਿਲੇ ਨੰਬਰ ਦੇ ਵਿੱਚ ਕੋਈ ਘਾਹ ਕੱਖ ਨਹੀਂ ਉੱਗੂਗਾ ਤੁਹਾਡੀਆਂ ਵੱਲਾਂ ਦੇ ਸਬਜ਼ੀ ਦੇ ਵਿੱਚ। ਦੂਸਰੇ ਨੰਬਰ ਤੇ ਜਿਹੜੀ ਰੈੱਡ ਫਲਾਈ ਹੁੰਦੀ ਏ, ਉਹਦਾ ਖਤਰਾ ਵੱਲਾਂ ਨੂੰ ਨਹੀਂ ਹੋਊਗਾ। ਤੀਜੇ ਨੰਬਰ ਤੇ ਤੁਹਾਨੂੰ ਕੋਈ ਗਡਾਈ ਜ਼ਿਆਦਾ ਨਹੀਂ ਕਰਨੀ ਪਊਗੀ। ਚੌਥੇ ਨੰਬਰ ਤੇ ਵੱਲਾਂ ਜਿਹੜੀਆਂ ਗਰੋ ਵਧੀਆ ਕਰਨਗੀਆਂ, ਮੱਛਰਨਗੀਆਂ ਜ਼ਿਆਦੀਆਂ ਤੁਹਾਡੀਆਂ ਵੱਲਾਂ ਜਿਹੜੀਆਂ ਨੇ, ਤੇ ਉਹਨਾਂ ਨੂੰ ਪਾਣੀ ਦੀ ਸਲਾਬ ਦੀ ਕਮੀ ਜਿਹੜੀ ਨਹੀਂ ਆਊਗੀ। ਸੋ ਇਹ ਜਿਹੜੇ ਫਾਰਮੂਲੇ ਨੇ, ਜਿਹੜੇ ਨੁਕਤੇ ਨੇ, ਤੁਸੀਂ ਕਿਸੇ ਵੀ ਜ਼ਮੀਨ ਦੇ ਵਿੱਚ ਵਰਤ ਸਕਦੇ ਹੋ। ਉਹ ਜਿਹੜੇ ਕਿਸਾਨ ਜਿਹੜੇ ਅਕਸਰ ਜਿਨ੍ਹਾਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਸਾਡੀ ਸਬਜ਼ੀ ਛੇਤੀ ਤਿਆਰ ਹੀ ਨਹੀਂ ਹੁੰਦੀ, ਉਹਨਾਂ ਦੇ ਵਾਸਤੇ ਆਪਾਂ ਇੱਕ ਖਾਸ ਵੀਡੀਓ ਜਿਹੜੀ ਬਣਾਈ ਹੈ। ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਅੱਗੇ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।